ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਨੀ ਹੈ ਸੀਐਮ ਮਾਨ ਸਾਹਿਬ ਦੀ, ਭਗਵੰਤ ਮਾਨ ਸਾਹਿਬ, ਜਿਹੜੀ ਕਿ ਇਹਨਾਂ ਨੇ ਲਾਈ ਸੀ ਆਪਣਾ ਅੰਮ੍ਰਿਤਪਾਲ ਸਿੰਘ ਤੇ NSA ਔਰ ਤੁੰਨਤਾ ਜੇਲ੍ਹ ਦੇ ਵਿੱਚ, ਨਾਲ 150 200 ਆਪਣੇ ਪੰਜਾਬ ਦੇ ਨੌਜਵਾਨ ਮੁੰਡੇ ਹੋਰ ਤੁੰਨਤੇ, ਉਹਨਾਂ ਤੇ NSA ਲੱਗੀ ਜੀ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਇਹ ਨੌਜਵਾਨਾਂ ਨੂੰ ਵਰਗਲਾ ਰਹੇ ਨੇ, ਇਹ ਨੌਜਵਾਨਾਂ ਨੂੰ ਪੁੱਠੇ ਰਾਹ ਪਾ ਰਹੇ ਨੇ, ਉਹਨਾਂ ਨੂੰ ਹਥਿਆਰ ਥਮਾ ਰਹੇ ਨੇ ਔਰ ਦੇਸ਼ ਦੀ ਅਖੰਡਤਾ ਲਈ ਇਹ ਬਹੁਤ ਵੱਡਾ ਖਤਰਾ ਨੇ। ਚੱਕ ਕੇ ਲਾਤੀ NSA ਤੇ ਉਹ NSA ਦੇ ਤਹਿਤ ਸਾਰੇ ਜੇਲ੍ਹ ਦੇ ਵਿੱਚ ਤੁੰਨ ਤੇ ਭਾਈ ਅਜੇ ਉਹ NSA ਦੀ ਡੇਟ ਪੂਰੀ ਨਹੀਂ ਸੀ ਹੋਈ, NSA ਇੱਕ ਸਾਲ ਦੀ ਸੀ, ਉਹ ਤੋਂ ਪਹਿਲਾਂ ਹੀ 2 ਮਹੀਨੇ ਚੱਕ ਕੇ ਲਾਤੀ ਇੱਕ ਹੋਰ NSA। ਇੱਕ ਹੋਰ NSA ਲੱਗ ਗਈ, ਪਹਿਲੀ ਅਜੇ ਪੂਰੀ ਨਹੀਂ ਸੀ ਹੋਈ, ਇੱਕ ਸਾਲ ਦੀ ਉੱਤੇ ਹੋਰ ਲੱਗ ਗਈ। ਤੇ ਉਸ ਤੋਂ ਬਾਅਦ ਅਗਲੇ ਗਏ ਹਾਈ ਕੋਰਟ। ਹਾਈ ਕੋਰਟ ਦੇ ਵਿੱਚ ਜਦੋਂ ਉਹਨਾਂ ਨੇ ਰਿਟ ਪਾਈ ਕਿ ਸਾਡੇ ਤੇ ਜਿਹੜੀ NSA ਲਾਈ ਹੈ, NSA ਤੇ NSA double ਕਿਹੜੇ ਹਿਸਾਬ ਨਾਲ ਲਾਈ ਹੈ, ਕਿਉਂ ਲਾਈ ਹੈ, ਇਹਦਾ ਕੀ ਉਚਿਤ ਹੈ, ਕੀ ਇਹਦਾ ਕਾਰਨ ਹੈ। ਵਕੀਲਾਂ ਨੇ ਜਦੋਂ ਰਿਟ ਪਾਈ ਹਾਈ ਕੋਰਟ ਦੇ ਵਿੱਚ ਤੇ ਹਾਈ ਕੋਰਟ ਨੇ ਪੰਜਾਬ ਸਰਕਾਰ ਤਲਬ ਕਰ ਲਈ ਔਰ ਪੰਜਾਬ ਸਰਕਾਰ ਨੂੰ ਜਦੋਂ ਤਲਬ ਕੀਤਾ ਤਾਂ ਮਾਨ ਸਾਹਿਬ ਨੇ ਆਪਣਾ ਐਪਲੀਕੇਸ਼ਨ ਲਵਾਤੀ। ਮਾਨ ਸਾਹਿਬ ਨੇ ਕਹਿੰਦੇ ਕਿ ਅਸੀਂ ਬਿਮਾਰ ਬਹੁਤ ਹਾਂ, ਸਿਹਤ ਸਹੀ ਨਹੀਂ, ਤਬੀਅਤ ਠੀਕ ਨਹੀਂ ਤੇ ਅਸੀਂ ਹਾਜ਼ਰ ਨਹੀਂ ਹੋ ਸਕਦੇ। ਠੀਕ ਹੈ ਭਾਈ, ਜਦੋਂ ਕੋਈ ਵੀ ਮੁਜਰਿਮ ਹੋਇਆ, ਜਿਹਨੂੰ ਸੰਮਣ ਜਾਵੇ ਉਹ ਇੱਕ ਤਰ੍ਹਾਂ ਦਾ ਮੁਜਰਿਮ ਹੁੰਦਾ, ਉਹ ਬੇਸ਼ੱਕ ਉੱਤੇ ਗੁਨਾਹ ਸਿੱਧ ਹੋਵੇ ਜਾਂ ਨਾ ਹੋਵੇ, ਕੋਰਟ 'ਚ ਜਾਣ ਵਾਲਾ ਹਰ ਇੱਕ ਬੰਦਾ ਸਾਧ ਨਹੀਂ ਹੁੰਦਾ, ਮੁਜਰਿਮ ਹੁੰਦਾ ਹੈ ਉਦੋਂ। ਤੇ ਮੁਜਰਿਮ ਸਾਹਿਬ ਨੇ ਜਦੋਂ ਇਹ ਰਿਟ ਪਾਤੀ ਕਿ ਮੈਂ ਐਪਲੀਕੇਸ਼ਨ ਲਾਤੀ ਕਿ ਬਿਮਾਰ ਚੱਲ ਰਿਹਾ, ਬਿਮਾਰੀ ਦਾ ਹਵਾਲਾ ਦੇ ਕੇ, ਤੇ ਅਗਲੀ ਡੇਟ ਪੈ ਗਈ। ਅਗਲੀ ਡੇਟ ਤੇ ਕੋਰਟ ਨੇ ਸਖਤੀ ਨਾਲ ਕਿਹਾ ਕਿ ਇੰਨੀ ਤਰੀਕ ਨੂੰ ਤੁਸੀਂ ਹਾਜ਼ਰ ਹੋਣਾ ਹੀ ਹੋਣਾ, ਇੱਥੇ ਬਹਾਨੇਬਾਜ਼ੀ ਨਹੀਂ ਚੱਲਣੀ। ਇਹ ਨੌਟੰਕੀ ਸਾਰੀ ਨਾਟਕਾਂ 'ਚ ਚੱਲਦੀ ਹੈ, ਕਮੇਡੀਆਂ ਜਿਹੜੀਆਂ ਬਣਾਉਂਦੇ ਹੋ ਉਹਨਾਂ ਵਿੱਚ ਚੱਲਦੀ ਹੈ, ਜਾਂ punjab government ਜਿਹੜੀ ਪੰਜਾਬ ਦੀ ਜਨਤਾ ਨੂੰ ਬੇਵਕੂਫ ਬਣਾਉਣ ਦੇ ਵਿੱਚ ਕਮੇਟੀਆਂ ਤੇ ਲੱਗੀ ਹੈ, ਉੱਥੇ ਤੱਕ ਤਾਂ ਸੀਮਤ ਹੈ, ਪਰ ਕੋਰਟ ਵਿੱਚ ਨਹੀਂ ਚੱਲਣੀ। ਸੋ ਕੋਰਟ ਦੇ ਜਦੋਂ ਜਵਾਬ ਦੇਣਾ ਪੈ ਗਿਆ, ਅਗਲਿਆਂ ਨੇ ਧੱਕੇ ਨਾਲ ਜਦੋਂ ਲੈ ਲਿਆ ਜਵਾਬ, ਤੇ ਜਵਾਬ ਕੀ ਆਇਆ ਜੀ, ਇਹ ਤੇ NSA ਅੰਮ੍ਰਿਤਪਾਲ ਤੇ ਇਸ ਕਰਕੇ ਲਾਈ ਹੈ ਭਾਈ ਅੰਮ੍ਰਿਤਪਾਲ ਸਿੰਘ ਤੇ ਕਿ ਸਾਨੂੰ ਇਹਦੇ ਤੋਂ ਜਾਨ ਦਾ ਖਤਰਾ ਹੈ, ਇਹ ਜੇ ਬਾਹਰ ਆ ਗਿਆ ਤੇ ਅਸੀਂ ਸੁਰੱਖਿਅਤ ਨਹੀਂ ਹੈਗੇ, ਜੇ ਇਹ ਬਾਹਰ ਆ ਗਿਆ ਤਾਂ ਸਾਡੇ ਨਾਲ ਕੋਈ ਵੀ ਵਾਕਿਆ ਹੋ ਸਕਦਾ ਹੈ, ਕਾਰਾ ਹੋ ਸਕਦਾ ਹੈ, ਇੱਥੋਂ ਤੱਕ ਕਿ ਕੋਈ ਸਾਨੂੰ ਮਾਰਨ ਦੀ ਕੋਈ ਨਾ ਕੋਈ ਸਾਜ਼ਿਸ਼ ਘੜੀ ਜਾ ਸਕਦੀ ਹੈ। ਇਹ ਹਵਾਲਾ ਦਿੱਤਾ ਤੇ ਭਾਈ ਜੀ ਔਰ ਅਖੇ ਹਵਾਲਾ ਦਿੱਤਾ ਕਿ ਇਹਨਾਂ ਨੇ ਧਮਕੀਆਂ ਇਹ ਦਿੱਤੀਆਂ ਨੇ ਕਿ ਅਸੀਂ ਬੇਅੰਤੇ ਬੁੱਚੜ ਨੂੰ ਜਿਵੇਂ ਸੋਧਾ ਲਾਇਆ ਸੀ ਐਵੇਂ ਤੇਰਾ ਵੀ ਲੱਗ ਜਾਊਗਾ। ਉਹ ਗੱਲ ਦਾ ਨਿਸਤਾਰ ਕਰ ਦਈਏ, ਪੰਜਾਬ ਸਾਰਾ ਹੀ ਕਹਿੰਦਾ ਸੀ ਕਿ ਬੇਅੰਤੇ ਬੁੱਚੜ ਨੇ ਜਦੋਂ ਅੱਤ ਚੁੱਕ ਲਈ ਸੀ, ਪੰਜਾਬ ਦੇ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਇਨਕਾਊਂਟਰ ਵਿੱਚ ਮਾਰੀ ਜਾਂਦਾ ਸੀ, ਤੇ ਫਿਰ ਗੁਰੂ ਦੇ ਸਿੰਘ, ਗੁਰੂ ਦੇ ਪਿਆਰੇ, ਗੁਰੂ ਦੇ ਲਾਡਲੇ, ਗੁਰੂ ਨੂੰ ਪਿਆਰ ਕਰਨ ਵਾਲੇ, ਕੌਮ ਨੂੰ ਪਿਆਰ ਕਰਨ ਵਾਲੇ ਟੱਕਰ ਗਏ। ਜਦੋਂ ਟੱਕਰ ਗਏ ਤੇ ਤੂੰਬਾ ਤੂੰਬਾ ਉੱਡ ਗਿਆ। ਤੇ ਮਤਲਬ ਤੁਸੀਂ ਵੀ ਇਸ ਰਾਹ ਤੇ ਨਾ ਚੱਲੋ। ਤੁਸੀਂ ਵੀ ਸਿੱਖਾਂ ਦੇ ਘਰ ਜਨਮ ਲਿਆ, ਤੁਸੀਂ ਵੀ ਸਿੱਖਾਂ ਇਸ ਸਿੱਖੀ ਨੂੰ ਜਾਣਦੇ ਹੋ, ਸਿੱਖ ਇਤਿਹਾਸ ਨੂੰ ਜਾਣਦੇ ਹੋ ਵੀ ਇਹ ਸਾਡਾ ਇਤਿਹਾਸ ਕਿੱਡਾ ਨਿਰਾਲਾ ਹੈ। ਤੇ ਇਹ ਪਹਿਲਾਂ ਕਿਸੇ ਨੂੰ ਛੇੜਦੇ ਨਹੀਂ, ਜੇ ਕੋਈ ਪੰਗਾ ਲਵੇ ਤੇ ਫਿਰ ਉਹਦਾ ਬਦਲਾ ਕਿਸ ਹਿਸਾਬ ਨਾਲ ਲੈਂਦੇ ਨੇ। ਵੀ ਤੁਸੀਂ ਮਾਨ ਸਾਹਿਬ ਇਸ ਚੀਜ਼ ਤੋਂ ਟਲੋ, ਪੰਜਾਬ ਨੂੰ ਨਾ ਤੰਗ ਕਰੋ, ਪੰਜਾਬ ਨੂੰ ਨਾ ਅੱਤਵਾਦ ਦੇ ਵਿੱਚ ਧਕੇਲੋ, ਇਹ ਨੌਜਵਾਨਾਂ ਤੇ ਖਾਮਖਾ ਕੇਸ ਨਾ ਪਾਓ। ਗੱਲ ਤਾਂ ਆ ਸੀ ਪਰ ਘੁਮਾ ਕੇ ਦੂਜੇ ਪਾਸੇ ਲਾਈ ਗਈ, ਇਹ ਇੱਕ ਬਹਾਨੇਬਾਜ਼ੀ ਹੈ। ਜਦੋਂ ਆਪਾਂ ਚੰਗੇ ਕੰਮ ਕਰੀਏ, ਕੌਮ ਲਈ ਕਰੀਏ, ਦੇਸ਼ ਲਈ ਕਰੀਏ, ਆਪਣੇ ਸਟੇਟ ਲਈ ਕਰੀਏ, ਸਾਰੀਆਂ ਕੌਮਾਂ ਲਈ ਕਰੀਏ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜਿੰਨੇ ਭਾਈਚਾਰੇ ਇੱਥੇ ਵੱਸਦੇ ਨੇ, ਤਾਂ ਫਿਰ ਸਾਡੀ ਜਾਨ ਨੂੰ ਖਤਰਾ ਕਿਵੇਂ ਹੋਇਆ ਭਾਈ? ਜਦੋਂ ਅੰਮ੍ਰਿਤਪਾਲ ਤਾਂ ਆਪਣੀ ਇੱਕ ਅਲੱਗ ਹੀ ਟੀਮ ਬਣਾ ਕੇ ਆਪਣੇ ਸਿੱਖੀ ਨਾਲ ਜੋੜਨ ਦਾ ਮਸਲਾ ਉਹਨਾਂ ਨੇ ਚਾਲੂ ਕਰਿਆ ਸੀ, ਨੌਜਵਾਨਾਂ ਨੂੰ ਨਸ਼ਾ ਛਡਾਉਣ ਦਾ ਕੈਂਪ ਖੋਲ੍ਹਿਆ ਸੀ ਔਰ ਖਾਲਸਾ ਵਹੀਰ ਕੱਢੀ ਵੀ ਖਾਲਸਿਓ ਜਾਗੋ, ਤੁਸੀਂ ਕਿਹੜੇ ਨਸ਼ੇ ਦੀ ਦਲਦਲ 'ਚ ਪੈਣ ਲੱਗੇ ਹੋ। ਜਦੋਂ ਉਹਨੇ ਇਹ ਵਹੀਰ ਕੱਢੀ ਤਾਂ ਤੁਹਾਨੂੰ ਖਤਰਾ ਪਹਿਲਾਂ ਤਾਂ ਇਹ ਹੋ ਗਿਆ ਕਿ ਜਿਹੜੇ ਨਸ਼ੇ ਤੋਂ ਸਰਕਾਰਾਂ ਪੈਸੇ ਬਣਾਉਂਦੀਆਂ ਨੇ ਉਹ ਤੁਹਾਡਾ ਪੈਸਾ ਬਣਨਾ ਬੰਦ ਹੋ ਰਿਹਾ ਸੀ। ਤੁਹਾਨੂੰ ਕਿਤੇ ਨਾ ਕਿਤੇ ਜਿਵੇਂ ਰੇਤੇ ਬਜਰੀ 'ਚੋਂ ਘਾਟਾ ਪੈ ਜਾਂਦਾ ਜੇ ਇਹ ਹੋ ਜੇ, ਤੇ ਇਸੇ ਤਰ੍ਹਾਂ ਤੁਹਾਨੂੰ ਇਹ ਵੀ ਇੱਕ ਤੀਜਾ ਸਰਕਾਰ ਦਾ ਇੱਕ ਚੌਥਾ ਤੀਜਾ ਚੌਥਾ ਹੱਥ ਹੈ ਨਸ਼ਾ, ਜਿਹਦੇ ਸਿਰ ਤੇ ਸਰਕਾਰ ਦੀ ਰੋਜੀ ਰੋਟੀ ਚੱਲਦੀ ਹੈ। ਤਾਂ ਦੂਜਾ ਤੁਹਾਨੂੰ ਖਤਰਾ ਇਹ ਪੈ ਗਿਆ ਕਿ ਇਹ ਅੰਮ੍ਰਿਤਪਾਲ ਜਿੰਨਾ ਛਾ ਰਿਹਾ ਹੈ, ਜਿੰਨੀ ਇਹਦੀ ਫੈਨ ਫੋਲੋਇੰਗ, ਜਿੰਨੇ ਲੋਕ ਇਹਦੇ ਨਾਲ ਜੁੜ ਰਹੇ ਨੇ, ਆਉਣ ਵਾਲੇ ਸਮੇਂ ਵਿੱਚ ਤਖਤਾ ਪਲਟ ਹੋ ਜਾਊਗਾ। ਇਹ ਨਾ ਹੋਏ ਕਿ ਇਹ ਪੰਜਾਬ ਸਰਕਾਰ, ਸਾਡੀ ਸਰਕਾਰ ਹੀ ਡਿੱਗ ਜੇ ਔਰ ਇਹ ਕੁਰਸੀਆਂ ਤੇ ਕਾਬਜ਼ ਹੋ ਜਾਣ, ਆਉਣ ਵਾਲਾ CM ਬਣ ਜੇ। ਇੱਥੇ ਅਕਾਲੀਆਂ ਨੂੰ ਵੀ ਬੜਾ ਢਿੱਡੀ ਪੀੜਾਂ ਪਈਆਂ, ਕਾਂਗਰਸੀਆਂ ਨੂੰ ਬੜਾ ਪਿਆ, ਬਹੁਤ ਬਹੁਤ ਭੈੜਾ ਬੋਲੇ, ਉਹਨੂੰ ਚੁੱਕ ਕੇ ਜੇਲ੍ਹ 'ਚ ਕਰਾਤਾ। ਤੇ ਭਾਈ ਉਹ ਜੇਲ੍ਹ ਦੇ ਵਿੱਚ ਹੁਣ ਕਦ ਤੱਕ ਰਹੂਗਾ, ਕਦ ਤੱਕ ਤੁਸੀਂ NSA ਲਾਓਗੇ? ਇੱਕ ਤੋਂ ਤੁਹਾਨੂੰ ਜੇ ਉਹ ਤੋਂ ਖਤਰਾ ਹੈ ਤੇ ਤੁਸੀਂ ਖਤਰੇ ਵਾਲਾ ਕੰਮ ਹੀ ਕਿਉਂ ਛੇੜਿਆ, ਤੁਸੀਂ ਖਤਰੇ ਵਾਲਾ ਕੰਮ ਹੀ ਕਿਉਂ ਕੀਤਾ? ਤੁਸੀਂ ਕੰਮ ਉਹ ਕਰੋ ਜਿਹੜਾ ਤੁਹਾਨੂੰ ਕਰਨਾ ਚਾਹੀਦਾ। ਪੰਜਾਬ ਦੇ ਵਿੱਚ ਨਸ਼ਾ ਖਤਮ ਕਰੋ, ਪੰਜਾਬ ਦੀ ਨੌਜਵਾਨੀ ਨੂੰ ਨੌਕਰੀਆਂ ਦਿਓ। ਪੰਜਾਬ ਦੇ ਵਿੱਚ ਜਿਹੜੇ ਆਏ ਦਿਨ ਗੈਂਗਸਟਰ ਜਿਹੜੇ ਅਟੈਕ ਕਰ ਰਹੇ ਨੇ ਖਾਮਖਾ, ਜਿਵੇਂ ਪਿਛਲੇ ਦਿਨੀਂ ਦੋ ਭਰਾ ਤੇ ਇੱਕ ਭੈਣ, ਤਿੰਨ ਕਤਲ ਕਰਤੇ ਮੋਗੇ ਸਾਈਡ ਵੱਲ, ਫਿਰੋਜ਼ਪੁਰ ਦੀ ਘਟਨਾ ਹੈ। ਇਹੋ ਜਿਹਾ ਕੋਈ ਪੰਜਾਬ ਦਾ ਜ਼ਿਲ੍ਹਾ ਨਹੀਂ ਜਿੱਥੇ ਰੋਜ਼ ਮਰਡਰ ਨਾ ਹੁੰਦੇ ਹੋਣ। ਇਹ ਭੈੜੇ ਭੈੜੇ ਭਈਏ, ਕੋਈ ਮਹਾਰਾਸ਼ਟਰ ਦਾ, ਕੋਈ ਰਾਜਸਥਾਨ ਦਾ, ਕੋਈ ਕਿਧਰੋਂ ਕੋਈ ਕਿਧਰੋਂ ਇਕੱਠੇ ਕਰਕੇ ਆ ਕੇ ਇੱਥੇ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ। ਜਦੋਂ ਤੁਹਾਡੀ ਜੂਹ ਵੀ ਟੱਪ ਜਾਂਦੇ ਨੇ, ਫੜਦੀ ਦਿੱਲੀ ਪੁਲਿਸ ਹੈ। ਲਾਹਨਤ ਹੈ ਤੁਹਾਡੇ ਇਹੋ ਜਿਹੇ ਸੀਐਮ ਸਾਹਿਬ ਹੋਣ ਤੇ, ਕਿਉਂਕਿ ਦੇਸ਼ ਆਪਣੇ ਸਟੇਟ ਦਾ ਮੁੱਖ ਮੰਤਰੀ ਹੋਵੇ ਔਰ ਉਹਨੂੰ ਇਹ ਪਤਾ ਹੀ ਨਾ ਹੋਵੇ ਕਿੱਥੇ ਵਾਰਦਾਤ ਹੋ ਗਈ, ਉਹਦੀ ਇੰਟੈਲੀਜੈਂਸੀ ਔਰ ਉਹਦੀਆਂ ਟੀਮਾਂ ਇੰਨੀਆਂ ਬੇਕਾਰ ਹੋਣ ਕਿ ਮੁਜਰਮ ਕੋਈ ਬਾਹਰਲੇ ਸਟੇਟ ਪੁਲਿਸ ਫੜੇ ਤਾਂ ਇਹਨਾਂ ਨੂੰ ਫੜ ਫੜ ਕੇ ਦਵੇ ਤਾਂ ਉੱਥੋਂ ਪਤਾ ਲੱਗ ਜਾਂਦਾ ਕਿ ਤੁਹਾਡੀ ਇੰਟੈਲੀਜੈਂਸੀ ਕਿੰਨੀ ਕੁ ਤੇਜ਼ ਹੈ ਔਰ ਤੁਸੀਂ ਕਿੰਨੇ ਕੁ ਤੇਜ਼ ਹੋ। ਤੁਸੀਂ ਤਾਂ ਪੰਜਾਬ ਦਾ ਘਾਣ ਔਰ ਪੰਜਾਬੀ ਮੁੰਡੇ ਮਰਵਾਉਣ ਤੇ ਤੁਲੇ ਹੋਏ ਹੋ। ਤੇ ਜੇ ਇਹਨਾਂ ਗੈਂਗਸਟਰਾਂ ਦਾ ਇੰਨਾ ਵਾਧਾ ਹੋ ਸਕਦਾ ਹੈ, ਜੇ ਜਨਤਾ ਇੰਨੀ ਖਤਰੇ ਵਿੱਚ ਰਹਿ ਸਕਦੀ ਹੈ, ਰੋਜ਼ ਸਾਡੇ ਤੇ ਪਰਜਾ ਤੇ ਅਟੈਕ ਹੋ ਸਕਦੇ ਨੇ, ਪਰਜਾ ਮਰ ਇਹੋ ਜਿਹੇ ਰਾਜੇ ਕਲੰਕਿਤ ਰਾਜੇ ਹੁੰਦੇ ਨੇ ਜਿਹੜੇ ਆਪਣੀ ਪਰਜਾ ਨੂੰ ਮਰਵਾਉਂਦੇ ਨੇ। ਔਰ ਦੂਜੇ ਸਟੇਟਾਂ ਤੋਂ ਆ ਕੇ ਤੁਸੀਂ ਆਪਣੇ ਪੰਜਾਬ, ਛੋਟਾ ਜਿਹਾ ਪੰਜਾਬ ਹੈ, ਇਹਨੂੰ ਸੁਰੱਖਿਅਤ ਨਹੀਂ ਰੱਖ ਸਕੇ, ਇਹਨੂੰ ਬਚਾ ਨਹੀਂ ਪਾ ਰਹੇ ਤੇ ਤੁਸੀਂ ਆਪਣੇ ਆਪ ਦੀ ਗੱਲ ਕਰ ਰਹੇ ਹੋ। ਤੁਸੀਂ ਤਾਂ ਕਿਸੇ ਸਮੇਂ ਕਹਿੰਦੇ ਸੀ ਕਿ ਬਾਦਲਾਂ ਨੇ 5-500 ਗਨਮੈਨ ਰੱਖੇ ਹੋਏ ਨੇ, ਕੈਪਟਨ ਸਾਹਿਬ ਨੇ ਇੰਨੇ ਰੱਖੇ ਹੋਏ ਨੇ, ਇਹ ਫਾਲਤੂ ਖਰਚਾ ਹੈ, ਜੇ ਸਾਡੀ ਸਰਕਾਰ ਆਈ ਤਾਂ ਅਸੀਂ ਸ਼ਰੇਆਮ ਹੀ ਘੁੰਮਾਂਗੇ, ਸਾਡਾ ਕੋਈ ਦੁਸ਼ਮਣ ਹੀ ਨਹੀਂ ਤੇ ਸਾਨੂੰ ਖਤਰਾ ਕਿਹਦੇ ਤੋਂ ਹੈ? ਹੁਣ ਦੱਸੋ, ਹੁਣ 5-500 ਗਨਮੈਨ ਤੁਸੀਂ ਕਿਉਂ ਰੱਖੇ ਹੋਏ ਨੇ? ਜ਼ੈਡ ਸਿਕਿਉਰਟੀਆਂ ਤੁਸੀਂ ਆਪਣੀ ਵਾਈਫ ਨੂੰ ਕਿਉਂ ਦਿੱਤੀਆਂ ਹੋਈਆਂ ਨੇ? ਤੁਸੀਂ ਆਪਣੀ ਸ਼੍ਰੀ ਭੈਣ ਜੀ ਨੂੰ ਕਿਉਂ ਦਿੱਤੀਆਂ ਹੋਈਆਂ ਨੇ? ਮਾਤਾ ਪਿਤਾ ਤੇ ਇੰਨੀ ਸਿਕਿਉਰਿਟੀ ਕਿਉਂ ਲਾਈ ਹੋਈ ਹੈ? ਬਾਕੀ ਦਿੱਲੀ ਦਾ ਮੁੱਖ ਮੰਤਰੀ ਹੈ ਤਾਂ ਦਿੱਲੀ ਦੀ ਸਿਕਿਉਰਿਟੀ ਜਾਣੇ, ਤੁਹਾਡੇ ਪੰਜਾਬ ਦੇ ਉੱਥੇ ਮੁੰਡੇ ਉਹਨਾਂ ਦੀ ਸਿਕਿਉਰਿਟੀ 'ਚ ਕਿਉਂ ਲੱਗੇ ਹੋਏ? ਹੁਣ ਪਤਾ ਲੱਗਦਾ ਨਾ, ਹੁਣ ਤੁਹਾਨੂੰ ਪਤਾ ਲੱਗਿਆ ਹੈ ਕਿ ਨਹੀਂ ਲੱਗਿਆ ਕਿ ਸਿਕਿਉਰਿਟੀ ਕਿੰਨੀ ਜ਼ਰੂਰੀ ਹੈ? ਕਿਉਂਕਿ ਇਹ ਤਾਂ ਜ਼ਰੂਰੀ ਹੈ, ਤਪੋ ਰਾਜ ਰਾਜੋ ਨਰਕ। ਜਦੋਂ ਬੰਦਾ ਪੂਰੀ ਤਪੱਸਿਆ ਔਰ ਬੰਦਗੀ ਕਰਦਾ ਤੇ ਵਾਹਿਗੁਰੂ ਉਹਨੂੰ ਰਾਜ ਬਖਸ਼ਦਾ, ਫਿਰ ਉਹ ਕਤਲੇਆਮ ਤੇ ਫਿਰ ਉਹ ਵਾਧਾ ਘਾਟਾ ਕਰਦਾ, ਜਨਤਾ ਤੇ ਜ਼ੁਲਮ ਕਰਦਾ, ਜ਼ੋਰ ਕਰਦਾ ਔਰ ਉਹਨਾਂ ਦੇ ਕਤਲੇਆਮ ਕਰਦਾ ਔਰ ਉਹਨਾਂ ਦੇ ਹੱਕ ਹਲਾਲ ਦੀ ਰੋਟੀ ਨੂੰ ਆਪਣੀਆਂ ਹੱਕ ਹਲਾਲ ਦੇ ਪੈਸੇ ਨੂੰ ਆਪਣੀਆਂ ਜੇਬਾਂ ਵਿੱਚ ਪਾ ਕੇ ਆਪਣਾ ਉੱਲੂ ਸਿੱਧਾ ਕਰਦਾ ਤੇ ਪਰਜਾ ਬਾਰੇ ਜਦੋਂ ਕੁਝ ਨਹੀਂ ਸੋਚਦਾ ਉਦੋਂ ਫਿਰ ਰੱਬ ਖਿਲਾਫ ਹੋ ਜਾਂਦਾ ਹੈ। ਜਦੋਂ ਰੱਬ ਖਿਲਾਫ ਹੋ ਜਾਂਦਾ ਹੈ ਤਾਂ ਮੌਤ ਦਾ ਡਰ ਕਿਤੇ ਨਾ ਕਿਤੇ ਸਤਾਉਣ ਲੱਗ ਜਾਂਦਾ ਹੈ। ਇਹੀ ਡਰ ਹੁਣ ਤੁਹਾਨੂੰ ਸਤਾ ਰਿਹਾ ਸੀਐਮ ਮਾਨ ਸਾਹਿਬ। ਤੁਸੀਂ ਵਧੀਆ ਨੇਕ ਕੰਮ ਕਰੋ। ਉਹ dibrugarh ਵਾਲੇ ਜਿਹੜੇ ਨੇ, ਜੇ ਉਹਨਾਂ ਤੇ NSA ਤੁਸੀਂ ਹਟਾਓ, ਜੇ ਉਹ ਬਾਹਰ ਆਉਣਗੇ ਤਾਂ ਤੁਹਾਡਾ ਖਤਰਾ ਟਲੂਗਾ, ਵਧੂਗਾ ਨਹੀਂ। ਦੀਪ ਮਰਵਾਇਆ, ਦੀਪ ਸਿੱਧੂ ਮਰਵਾਇਆ, ਉਹ ਵੀ ਸਾਜ਼ਿਸ਼ ਦੇ ਤਹਿਤ ਮਰਵਾਇਆ। ਅੱਗੋਂ ਤੁਸੀਂ ਇਹਨੂੰ ਵੀ ਮਰਵਾਉਣ ਨੂੰ ਫਿਰਦੇ ਹੋ ਜਾਂ ਇਹਨੂੰ ਬਾਹਰ ਕੱਢ ਕੇ ਤੁਸੀਂ ਮਰਵਾ ਹੀ ਦੇਣਾ। ਇਹ ਤਾਂ ਸਰਕਾਰਾਂ ਦੀ ਇੱਕ ਪਾਲਿਸੀ ਹੁੰਦੀ ਹੋਈ ਹੈ, ਜਿਹਦੇ ਤੋਂ ਖਤਰਾ ਤੁਸੀਂ ਪਹਿਲਾਂ ਹੀ ਖਤਰਾ ਖਤਰਾ ਕਰੀ ਜਾਂਦੇ ਹੋ ਤਾਂ ਉਹਦਾ ਐਨਕਾਊਂਟਰ ਕਰਾਉਣ ਦੀ ਹੀ ਤਿਆਰੀ ਹੀ ਤੁਹਾਡੀ ਹੋ ਸਕਦੀ ਹੈ। ਹੋ ਸਕਦਾ ਜੇਲ੍ਹ ਦੇ ਵਿੱਚ ਹੀ ਉਹਦਾ ਕੁਛ ਭੁੱਗਾ ਚਿੱਤ ਕਰਾ ਦਿਓ, ਉਹਨੂੰ ਪਾਇਜ਼ਨ ਖਵਾ ਦਿੱਤਾ ਜਾਵੇ ਜਾਂ ਜੇਲ੍ਹ ਦੇ ਵਿੱਚ ਹੀ ਗੈਂਗਵਾਰ ਦਿਖਾ ਕੇ। ਸਰਕਾਰ ਜੋ ਚਾਹੇ ਉਹ ਕਰ ਸਕਦੀ ਹੈ, ਪਰ ਤੁਹਾਡੀ ਜਾਨ ਨੂੰ ਕੋਈ ਖਤਰਾ ਨਹੀਂ। ਤੁਸੀਂ ਝੂਠ ਬੋਲ ਰਹੇ ਹੋ, ਤੁਸੀਂ ਜਨਤਾ ਨੂੰ ਗੁੰਮਰਾਹ ਕਰ ਰਹੇ ਹੋ। ਉਹ ਉਹ ਬੰਦਾ ਨਾ ਕਾਤਿਲ ਹੈ, ਨਾ ਉਹ ਇੰਨਾ ਜ਼ਿਆਦਾ ਸ਼ਰਾਰਤੀ ਹੈ, ਨਾ ਉਹ ਗੈਂਗਸਟਰ ਹੈ। ਉਹ ਤਾਂ ਸਿੱਖੀ ਨਾਲ ਜੁੜ ਗਿਆ, ਉਹਨੂੰ ਸਿੱਖੀ ਨਾਲ ਪ੍ਰੇਮ ਹੋ ਗਿਆ ਔਰ ਮੁੰਡਿਆਂ ਨਾਲ ਦੇ ਤਰਸ ਖਾ ਕੇ ਉਹਨਾਂ ਦਾ ਨਸ਼ਾ ਛਡਾਉਣ ਲੱਗ ਗਿਆ, ਉਹਨਾਂ ਨੂੰ ਅੰਮ੍ਰਿਤ ਪਾਨ ਕਰਾ ਕੇ ਉਹਨਾਂ ਨੂੰ ਸਿੱਖੀ ਨਾਲ ਜੋੜਨ ਲੱਗ ਗਿਆ। ਪਰ ਤੁਹਾਨੂੰ ਖਤਰਾ ਆਪ ਹੀ ਪੈਦਾ ਹੋ ਗਿਆ ਸੀਗਾ। ਸੋ ਇਸ ਖਤਰੇ ਦੇ ਵਿੱਚ ਤੁਸੀਂ ਆਪ ਹੀ ਫਸਦੇ ਹੋ, ਇਸ ਦਲਦਲ ਦੇ ਵਿੱਚੋਂ ਤੁਸੀਂ ਖੁਦ ਨਿਕਲੋ, ਉਹਨਾਂ ਤੇ NSA ਹਟਾਓ, ਉਹ ਬਾਹਰ ਆਉਣ ਤੇ ਉਹਨਾਂ ਦੇ ਨਾਲ ਬੈਠ ਕੇ ਮੀਟਿੰਗ ਕਰੋ। ਕਿੱਡਾ ਵੀ ਦੁਸ਼ਮਣ ਹੋਏ, ਜਦੋਂ ਦੁਸ਼ਮਣ ਦੇ ਘਰ ਚਲੇ ਜਾਈਏ ਨਾ ਇੱਕ ਵਾਰੀ, ਤੇ ਦੁਸ਼ਮਣ ਜੀ ਆਇਆਂ ਕਹਿੰਦਾ ਔਰ ਪਾਣੀ ਪੁੱਛਦੇ ਔਰ ਦੁਸ਼ਮਣੀ ਉੱਥੇ ਖਤਮ ਹੋ ਜਾਂਦੀ ਹੈ। ਜੇ ਦੁਸ਼ਮਣ ਨੂੰ ਟੇਢੀ ਅੱਖ ਨਾਲ ਹੀ ਦੇਖਦੇ ਰਹੀਏ ਹਮੇਸ਼ਾ ਤੇ ਕੋਈ ਤੀਸਰਾ ਬੰਦਾ ਵਾਰ ਕਰ ਜਾਂਦਾ ਹੈ। ਜੇ ਇੱਥੋਂ ਬਾਹਰੋਂ ਇੱਧਰੋਂ ਉੱਧਰੋਂ ਆ ਕੇ ਗੈਂਗਸਟਰ ਆ ਕੇ ਤੇਰੇ ਮੇਰੇ ਵਰਗੇ ਨੂੰ, ਆਮ ਲੋਕਾਂ ਨੂੰ, ਸਾਨੂੰ ਮਾਰ ਰਹੇ ਨੇ, ਜੇ ਕੋਈ ਤੀਸਰਾ ਬੰਦਾ ਥਰਡ ਪਾਰਟੀ ਉੱਠ ਕੇ ਜੇ ਕੋਈ ਕਾਂਡ ਕਰ ਦੂ ਤੇ ਇਹਦਾ ਮਤਲਬ ਕਿਸੇ ਵੀ ਬੰਦੇ ਨੂੰ, ਕਿਸੇ ਸਰਕਾਰੀ ਅਦਾਰੇ ਨੂੰ, ਸਰਕਾਰ ਦੇ ਕਿਸੇ ਬੰਦੇ ਨੂੰ, ਕਿਸੇ ਮੰਤਰੀ ਨੂੰ ਜੇ ਨੁਕਸਾਨ ਪਹੁੰਚਾ ਦੇ, ਰੱਬ ਨਾ ਕਰੇ ਕੋਈ ਐਦਾਂ ਦੀ ਅਣਹੋਣੀ ਹੋਵੇ, ਤੇ ਜੇ ਐਦਾਂ ਕੁਝ ਹੋਇਆ ਤਾਂ ਫਿਰ ਇਹਦਾ ਮਤਲਬ ਉਹ ਵੀ ਤੁਸੀਂ ਅੰਮ੍ਰਿਤਪਾਲ ਤੇ ਲਾਓਗੇ। ਜਦੋਂ ਉਹਨੂੰ ਜੇਲ੍ਹ ਭੇਜਿਆ ਤਾਂ ਉਦੋਂ ਉਹਦੇ ਤੇ ਉਹਦੇ ISI ਨਾਲ ਕੋਈ ਸੰਬੰਧ ਨਹੀਂ ਸੀ, ਕੋਈ ਉਹਦੀ ਕਾਲ ਰਿਕਾਰਡਿੰਗ ਨਹੀਂ ਫੜੀ ਗਈ, ਕੋਈ ਕੁਛ ਨਹੀਂ। ਜਦੋਂ ਉਹਨੂੰ ਜੇਲ੍ਹ 'ਚ ਤੁੰਨਤਾ ਤੇ IS ਨਾਲ ਸੰਬੰਧ ਵੀ ਹੋ ਗਏ। ਸਾਰਾ ਕੁਛ ਜੋ ਕੁਛ ਹੈ ਬਣਾਈ ਜਾਂਦੇ ਹੋ। ਸੋ ਇਹ ਪਾਪ ਹੈ, ਇਹ ਪਾਪ ਦਾ ਘੜਾ ਭਰ ਚੁੱਕਾ ਹੈ, ਇਹਨੂੰ ਦੋ ਦਰਿਆ 'ਚ ਡੋਲ ਤੇ ਉਹਨਾਂ ਮੁੰਡਿਆਂ ਨੂੰ ਛੱਡੋ। ਉਹ ਕੋਈ ਮੁਲਜ਼ਮ ਨਹੀਂ ਹੈਗੇ, ਨਾ ਉਹ ਗੈਂਗਸਟਰ ਨੇ, ਨਾ ਜ਼ਿਆਦਾ ਖੁੰਖਾਰ ਨੇ, ਨਾ ਉਹ ਕਾਤਿਲ ਨੇ। ਉਹ ਮਾਮੂਲੀ ਘਰਾਂ ਦੇ ਸਾਊ ਮੁੰਡੇ ਨੇ, ਉਹਨਾਂ ਨੂੰ ਫੜ ਫੜ ਕੇ ਜਿਹੜਾ ਤੁੰਨਿਆ ਹੋਇਆ। ਸੋ ਉਹਨਾਂ ਦਾ ਪਾਪ ਔਰ ਜ਼ੁਲਮ ਆਪਣੇ ਤੇ ਨਾ ਲਓ। ਰੱਬ ਡਾਂਗਾ ਨਾ ਮਾਰਦਾ ਮੱਤ ਦੇ ਅਵੱਲੀ, ਰੱਬ ਡਾਂਗਾ ਨਹੀਂ ਮਾਰਦਾ, ਅਵੱਲੀ ਮੱਤ ਦੇ ਦਿੰਦਾ। ਤੁਹਾਨੂੰ ਅਵੱਲੀ ਮੱਤ ਦਿੱਤੀ ਹੈ, ਗੁਰਦੁਆਰੇ ਜਾ ਕੇ ਆਪਣੇ ਪਾਪ ਬਖਸ਼ਾਓ, ਦੇਗਾਂ ਕਰਾਓ ਤੇ ਉਹਨਾਂ ਨੂੰ ਬਾਹਰ ਕਢਾਓ। ਤੁਹਾਨੂੰ ਕੋਈ ਖਤਰਾ ਨਹੀਂ, ਤੁਸੀਂ ਕੋਈ ਇਹੋ ਜਿਹਾ ਕੋਈ ਜ਼ੁਲਮ ਨਹੀਂ ਕੀਤਾ। ਠੀਕ ਹੈ, 5 ਸਾਲ ਤੁਸੀਂ ਸਰਕਾਰ ਹੌਲੀ ਹੌਲੀ ਧੱਕਾ ਲਾ ਕੇ ਚਲਾ ਜਾਣੀ ਹੈ। ਬੇਸ਼ੱਕ ਤੁਹਾਨੂੰ ਸਰਕਾਰ ਚਲਾਉਣੀ ਨਹੀਂ ਆਈ, ਬੇਸ਼ੱਕ ਤੁਸੀਂ ਹਜ਼ਾਰਾਂ ਮੁੰਡਾ ਗੈਂਗਸਟਰਾਂ ਦੇ ਰਾਹੀਂ ਮਰ ਗਿਆ, ਬੇਸ਼ੱਕ ਤੁਹਾਡੀ ਸਰਕਾਰ ਦੇ ਵਿੱਚ ਨਸ਼ੇ ਨਾਲ ਹਜ਼ਾਰਾਂ ਮੁੰਡੇ ਮਰ ਗਏ, ਬੇਸ਼ੱਕ ਪੰਜਾਬ ਦਾ ਕੋਈ ਵਿਕਾਸ ਨਹੀਂ ਹੋਇਆ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਫਿਰ ਵੀ ਪੰਜਾਬੀ ਮਾਫ ਕਰ ਦੇਣਗੇ। ਪਰ ਇੱਕ ਗੱਲ ਯਾਦ ਰੱਖਿਓ, ਹੁਣ ਤੁਸੀਂ ਦੁਬਾਰਾ ਮੁੜਦੇ ਨਹੀਂ, ਇਹ ਕੁਰਸੀ ਨਸੀਬ ਨਹੀਂ ਹੋਣੀ, ਕਿਉਂਕਿ ਇਸ ਕੁਰਸੀ ਤੇ ਬਹਿ ਕੇ ਜੇ ਤੁਸੀਂ ਹੱਕ ਸੱਚ ਦੀ ਗੱਲ ਕਰਦੇ 13-13 ਤੋਲ ਦੀ, ਤਾਂ ਇਹ ਕੁਰਸੀ ਜਾਣੀ ਨਹੀਂ ਸੀ। ਇਹ ਤੁਹਾਨੂੰ ਮਿਲੀ ਤਾਂ ਸੀ ਕਿਉਂਕਿ ਤੁਹਾਡੇ ਤੋਂ ਪਹਿਲਾਂ ਜਿਹੜੇ ਆਏ ਸੀ ਉਹ ਬੜੇ ਬਦਨਾਮ ਹੋ ਚੁੱਕੇ ਸੀਗੇ, ਪਰ ਤੁਸੀਂ ਜਦੋਂ ਆਏ ਤੁਸੀਂ ਉਹਨਾਂ ਦੇ ਵੀ ਬਾਪ ਨਿਕਲੇ। ਹੁਣ ਇਹ ਕੁਰਸੀ ਤੁਹਾਨੂੰ ਨਹੀਂ ਮਿਲਣੀ, ਇਹ ਕਿਹਨੂੰ ਮਿਲੂਗੀ ਇਹ ਵਾਹਿਗੁਰੂ ਜਾਣਦਾ ਹੈ। ਇਹ ਕੈਪਟਨ ਲੈ ਜੇ, ਬਾਦਲ ਲੈ ਜੇ, ਜਾਂ ਆਹ ਹੀ ਲਹਿਰ ਜਿਹੜੀ ਖਾਲਸਿਆਂ ਦੀ ਚੱਲੀ ਹੈ ਇਹ ਲੈ ਜੇ, ਇਹ ਸਾਰਾ ਵਾਹਿਗੁਰੂ ਜਾਣਦਾ। ਇਹ ਨਾ ਤੁਸੀਂ ਜਾਣਦੇ ਹੋ ਨਾ ਮੈਂ ਜਾਣਦਾ, ਜਿਹੜੀਆਂ ਲਿਖਤਾਂ ਦੇ ਹਿਸਾਬ ਨਾਲ ਹੁੰਦਾ। ਕਦੀ ਤੁਸੀਂ ਵੀ ਨਹੀਂ ਸੀ ਸੋਚਿਆ ਹੋਣਾ ਕਿ ਤੁਸੀਂ ਕਦੀ CM ਬਣੋਗੇ, ਕਦੀ ਤੁਸੀਂ ਇਹ ਵੀ ਨਹੀਂ ਸੋਚਿਆ ਹੋਣਾ ਤੁਸੀਂ MP ਬਣੋਗੇ। ਸੋ ਬਣੇ ਕਿ ਨਾ ਬਣੇ। ਸੋ ਉਹ ਸਰਬ ਕਲਾ ਸਮਰੱਥ ਜਿਹੜਾ ਉਹ ਸਭ ਕੁਝ ਜਾਣਦਾ, ਉਹੀ ਕਰਦਾ। ਤੇ ਇਹਨਾਂ ਚੀਜ਼ਾਂ 'ਚੋਂ ਬਚੋ, ਤੁਹਾਨੂੰ ਮਾਨ ਸਾਹਿਬ ਕੋਈ ਖਤਰਾ ਨਹੀਂ। ਉਹਨਾਂ ਨੂੰ ਗਰੀਬਾਂ ਨੂੰ ਕੱਢੋ, ਆਪਣਾ ਕੰਮਕਾਰ ਦੇਖਣ। ਹਾਂ, ਜੇ ਉਹਨਾਂ ਨੂੰ ਇਹੀ ਕਹਿੰਦੇ ਹੋ ਕਿ ਅੰਮ੍ਰਿਤ ਛਕਾਣਾ ਮਨਾ ਹੈ, ਅੰਮ੍ਰਿਤ ਨਾ ਛਕਾਓ ਤੁਸੀਂ। ਜਿਹੜੇ ਬੱਚੇ ਮਰ ਰਹੇ ਨੇ ਮਰਨ ਦਿਓ, ਉਹਨਾਂ ਨੂੰ ਨਸ਼ਾ ਨਹੀਂ ਛਡਾਉਣਾ ਤੁਸੀਂ। ਤੇ ਇਹ ਸਾਰੀਆਂ ਸ਼ਰਤਾਂ ਉਹਨਾਂ ਤੋਂ ਮਨਵਾ ਲਓ, ਉਹਨਾਂ ਨੂੰ ਲੋੜ ਹੀ ਨਹੀਂ ਹੈਗੀ। ਜਦੋਂ ਲੋਕ ਉਹਨਾਂ ਨਾਲ ਨਹੀਂ ਖੜੇ, ਉਹ ਜਿਹਨਾਂ ਦੇ ਪਿੱਛੇ ਜਾ ਕੇ ਉਹਨਾਂ ਨੂੰ ਮਿਲ ਨਹੀਂ ਰਹੇ, ਉਹਨਾਂ ਦੇ ਪਿੱਛੇ ਧਰਨੇ ਨਹੀਂ ਲਾ ਰਹੇ, ਤੇ ਅੰਮ੍ਰਿਤਪਾਲ ਹੋਰਾਂ ਨੂੰ ਕੀ ਲੋੜ ਹੈ ਇਸ ਪੰਜਾਬ ਪਿੱਛੇ ਆਪਣੀਆਂ ਕੁਰਬਾਨੀਆਂ ਦੇਣ ਦੀ, ਜੇਲ੍ਹਾਂ 'ਚ ਰਹਿਣ ਦੀ? ਉਹਨਾਂ ਨੂੰ ਵੀ ਕੋਈ ਲੋੜ ਨਹੀਂ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਆਪਣਾ ਚੈਨਲ balle balle vlog ਜੋ ਹੈ ਇਹਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਪਹੁੰਚੇ ਤੁਹਾਡੇ ਮੋਬਾਈਲ 'ਚ। ਧੰਨਵਾਦ ਸਭ ਦਾ।